ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜਿਹੜੇ ਲੈ ਕੇ ਆਏ ਆਪਾਂ। ਇਹ ਸਾਰਾ ਸਟੱਫ ਹੈ ਜਿਹੜਾ ਪਲੇਨ ਦੇ ਵਿੱਚ ਰਹੂਗਾ। ਪਹਿਲਾਂ ਵੀ ਆਪਾਂ ਨੇ ਇਹ ਸਟੱਫ ਮੰਗਾਇਆ ਸੀਗਾ ਤੇ ਸਾਰਿਆਂ ਨੂੰ ਬਹੁਤ ਹੀ ਪਸੰਦ ਆਇਆ, ਉਹ ਸਾਰਾ ਹੀ ਸੇਲ ਆਊਟ ਹੋ ਗਿਆ। ਉਸ ਤੋਂ ਬਾਅਦ ਆਪਾਂ ਤੇ ਆਪਾਂ ਕੀ ਉਸ ਤੋਂ ਬਾਅਦ ਫਿਰ ਤੋਂ ਆਪਾਂ ਸੋਹਣੇ ਸੋਹਣੇ ਸੂਟ ਹੈ ਜਿਹੜੇ ਇਹ ਪਲੇਨ ਦੇ ਵਿੱਚ ਲੈ ਕੇ ਆਏ ਹਾਂ। ਸਾਰਿਆਂ ਦਾ ਕੱਪੜਾ ਗਾ ਜਿਹੜਾ ਅਲੱਗ-ਅਲੱਗ ਰਹਿਣ ਵਾਲਾ ਗਾ। ਕੋਈ ਹੈ ਜਿਹੜਾ ਗਲਾਸ ਟਿਸ਼ੂ ਮਿਲੂਗਾ ਤੁਹਾਨੂੰ, ਕੋਈ ਕ੍ਰਸ਼ ਹੈਗਾ। ਜਿੱਦਾਂ ਆਹ ਦੇਖੋ ਕਿੰਨਾ ਪਿਆਰਾ ਕਲਰ ਹੈ ਇਹਦਾ। ਹਾਂਜੀ, ਦੇਖੋ ਆਹ ਵਾਲਾ ਕਲਰ ਹੈ ਜਿੱਦਾਂ ਇਹ ਕਲਰ ਹੈ ਜਿਹੜਾ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਗਾ। ਪਿਸਤਾ ਜਿਹਾ ਸ਼ੇਡ ਆ ਇਹਦਾ। ਤੇ ਇਹਦੇ ਉੱਪਰ ਆਪਾਂ ਕੀ ਇਹਨੂੰ ਉੱਪਰ ਆਪਾਂ ਗਾ ਇਹਦੇ ਉੱਪਰ ਆਪਾਂ ਗਾ ਕੀ ਹੈਗਾ ਕੋਈ ਵੀ ਸੂਟ ਹੈ ਜਿਹੜਾ ਬਣਵਾ ਸਕਦੇ ਹਾਂ। ਸਲਵਾਰ ਸੂਟ ਹੋ ਗਿਆ, ਜਾਂ ਕਈ ਵਾਰ ਮੇਰੀਆਂ ਭੈਣਾਂ ਕੀ ਹੈਗੀਆਂ ਕਮੀਜ਼ ਨਾਲ ਉੱਚੀਆਂ ਸਕ ਉੱਚੇ ਕਮੀਜ਼ ਨਾਲ ਕੀ ਸਕਰਟਾਂ ਬਣਾ ਰਹੀਆਂ ਨੇ, ਉਹ ਵੀ ਤੁਸੀਂ ਬਣਵਾ ਸਕਦੇ ਹੋਗੇ। ਇਹਨਾਂ ਦੇ ਉੱਪਰ ਹੈ ਜਿਹੜਾ ਹੈਂਡ ਵਰਕ ਵੀ ਕਰਵਾ ਸਕਦੇ ਹੋਗੇ। ਨੀਡਲ ਵਰਕ ਹੈ ਜਿਹੜਾ ਉਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ ਅੱਜ ਕੱਲ੍ਹ। ਤਾਂ ਮੈਂ ਤੁਹਾਨੂੰ ਸਾਰਿਆਂ ਦੇ ਕਲਰ ਦਿਖਾ ਰਹੀ ਹਾਂ ਖੋਲ੍ਹ ਖੋਲ੍ਹ ਕੇ ਇੱਕ ਵਾਰ। ਜਿੱਦਾਂ ਆਹ ਦੇਖੋ ਇੱਕ ਆਹ ਕਲਰ ਆ ਗਿਆ, ਕਰੀਮ ਕਲਰ ਆ ਇਹ। ਇਹ ਗਲਾਸ ਜੀ ਕਰੀਮ ਕਲਰ ਹੈਗਾ। ਇਹ ਕੀ ਗਲਾਸ ਟਿਸ਼ੂ ਕੱਪੜਾ ਇਹਦਾ, ਤੇ ਇਹਦੇ ਉੱਪਰ ਆਪਾਂ ਕੀ ਕੋਈ ਵੀ ਡਾਰਕ ਕਲਰ ਦਾ ਵਰਕ ਕਰਵਾ ਸਕਦੇ ਹਾਂ ਤੇ ਉਹਦੇ ਨਾਲ ਹੀ ਕੰਟਰਾਸਟ ਦਾ ਆਪਾਂ ਦੁਪੱਟਾ ਡਾਈ ਕਰਵਾ ਸਕਦੇ ਹਾਂ। ਦੇਖੋ ਕਿੰਨਾ ਪਿਆਰਾ ਕਲਰ ਹੈ। ਸਾਰੇ ਕਲਰ ਕੀ ਆ ਬਹੁਤ ਹੀ ਸੋਹਣੇ ਸੋਹਣੇ ਕਲਰ ਆ ਸਾਰੇ। ਇਸੇ ਕੱਪੜੇ ਦੇ ਵਿੱਚ ਆਪਣੇ ਕੋਲ ਕੀ ਅਲੱਗ-ਅਲੱਗ ਸ਼ੇਡ ਆ ਗਏ। ਜਿੱਦਾਂ ਆਹ ਵਾਲਾ ਸ਼ੇਡ ਆ ਗਿਆ ਇੱਕ, ਇੱਕ ਆਹ ਵਾਲਾ ਆ ਗਿਆ। ਬਹੁਤ ਹੀ ਪਿਆਰੇ ਪਿਆਰੇ ਕਲਰ ਆ। ਪਾਰਟੀ ਸਾਰੇ ਹੀ ਪਾਰਟੀ ਵੀਅਰ ਸੂਟ ਆ ਗਏ। ਇੱਕ ਆ ਨਵਾਂ ਕੱਪੜਾ ਆਇਆ, ਦੇਖ ਸੋਹਣਾ ਕੱਪੜਾ। ਕਲਰ ਵੀ ਇਹਨਾਂ ਦੇ ਬਹੁਤ ਹੀ ਸੋਹਣੇ ਰਹਿਣ ਵਾਲੇ ਆ। ਤੁਸੀਂ ਇਹਨਾਂ ਨੂੰ ਕੀ ਸਿੰਪਲ ਵੀ ਲੇਸਿਸ ਨਾਲ ਡਿਜ਼ਾਈਨ ਕਰਵਾ ਵੀ ਸਕਦੇ ਹੋ, ਤੇ ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਇਹਨਾਂ ਤੇ ਤਾਂ ਵਰਕ ਵੀ ਕਰਵਾ ਸਕਦੇ ਹੋ। ਇੱਕ ਆਹ ਦੇਖੋ ਕਿੰਨਾ ਸੋਹਣਾ ਕਲਰ ਹੈ ਇਸ ਸੂਟ ਦਾ ਵੀ। ਇਹ ਮਹਿੰਦੀ ਸ਼ੇਡ ਆ ਗਿਆ। ਇੱਕ ਆਹ ਵਾਲਾ ਦੇਖੋ, ਲਾਈਟ ਕਾਫੀ ਸ਼ੇਡ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਲਰ ਆ ਗਏ। ਤੁਸੀਂ ਸਾਡੇ ਕੋਲੋਂ ਇਹਨਾਂ ਨੂੰ ਕੀ ਹੈ ਬਾਏ ਕਰ ਸਕਦੇ ਹੋ। ਅਗਰ ਸਾਡੇ ਕੋਲ ਇਹਨਾਂ ਨੂੰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਡਿਜ਼ਾਈਨ ਵੀ ਕਰਵਾ ਸਕਦੇ ਹੋ। ਹਾਂਜੀ, ਇੱਕ ਤੁਸੀਂ ਕੀ ਹੈ ਸਾਡਾ YouTube ਤੇ ਚੈਨਲ ਬਣਿਆ ਹੋਇਆ Sidhu Creation, ਤਾਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਸਾਡਾ ਇੰਸਟਾਗ੍ਰਾਮ ਦੇ ਉੱਪਰ ਵੀ Sidhu Creation page ਹੈਗਾ, ਪਲੀਜ਼ ਉਸ ਨੂੰ ਵੀ ਫੋਲੋ ਕਰਿਓ। ਤੇ YouTube ਦੇ ਉੱਪਰ ਆਪਾਂ ਕੀ ਹੈ ਡੇਲੀ ਵੀਡੀਓਜ਼ ਆ ਜਿਹੜੀਆਂ ਸੂਟਾਂ ਦੀਆਂ, ਜਿੱਦਾਂ ਵੀ ਸੂਟ ਆਪਾਂ ਸਟਿਚਿੰਗ ਕਰਦੇ ਹਾਂ, ਕੋਈ ਕੋਈ ਵੀ ਡਿਜ਼ਾਈਨਿੰਗ ਵਾਲੇ ਸੂਟ ਹੈਗੇ, ਉਹਨਾਂ ਦੀਆਂ ਵੀਡੀਓਜ਼ ਆਪਾਂ upload ਕਰਦੇ ਰਹਿੰਦੇ ਹਾਂ। ਤਾਂ ਪਲੀਜ਼ ਜ਼ਰੂਰ ਲਾਈਕ ਕਮੈਂਟ ਕਰਿਆ ਕਰੋ। Thank you.